ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਬਾਈ ਦਿਨ ਹੋ ਗਏ ਆ। ਬਾਈ ਦਿਨ ਹੋਣ ਦੇ ਬਾਵਜੂਦ ਵੱਖ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ। ਕੋਈ ਬੰਦਾ ਪੱਖ ਦੇ ਵਿੱਚ ਆ, ਕੋਈ ਬੰਦਾ ਕਿੰਤੂ ਵਾਲੇ ਪਾਸੇ ਖੜਾ। ਡੱਲੇਵਾਲ ਸਾਹਿਬ ਹੋਣ ਜਾਂ ਕੋਈ ਵੀ ਹੋਰ ਕਿਸਾਨ ਆਗੂ ਹੋਵੇ ਜਾਂ ਤੁਸੀਂ ਹੋਵੋ ਜਾਂ ਕੋਈ ਹੋਰ ਭੈਣ ਵੀਰ ਹੋਵੇ, ਜੇਕਰ ਉਹ ਭੁੱਖ ਕੱਟੇ ਲੋਕਾਈ ਵਾਸਤੇ, ਸਮਾਜ ਵਾਸਤੇ, ਕਿਸੇ ਇੱਕ ਜਾਂ ਵਿਸ਼ੇਸ਼ ਖੇਤਰ ਦੇ ਵਾਸਤੇ, ਤਾਂ ਅਸੀਂ ਉਹਦਾ ਧੰਨਵਾਦ ਕਰਾਂਗੇ। ਅਸੀਂ ਤਾਂ ਇੱਕ ਘੰਟੇ ਦੀ ਭੁੱਖ ਕੱਟਣ ਵਾਲੇ ਲੋਕ ਨਹੀਂ, ਤੇ ਸਾਨੂੰ ਇਸ ਤਰੀਕੇ ਦੀਆਂ ਗੱਲਾਂ ਕਰਨ ਦਾ ਕੋਈ ਹੱਕ ਵੀ ਨਹੀਂ ਕਿ ਜੇਕਰ ਬੰਦਾ ਕੋਈ ਸੰਘਰਸ਼ ਕਰ ਰਿਹਾ, ਉਹਦੇ ਪੱਖ ਦੇ ਵਿੱਚ ਖੜੀਏ, ਉਹਦੇ ਉੱਤੇ ਕਿੰਤੂ ਕਰਨ ਦਾ ਹੱਕ ਕੋਈ ਨਹੀਂ ਆ। ਜਗਜੀਤ ਸਿੰਘ ਡੱਲੇਵਾਲ ਦੀ ਮੌਤ ਕੱਲ੍ਹ ਨੂੰ ਹੁੰਦੀ ਆ ਜਾਂ ਮੌਤ ਹੁੰਦੀ ਮਹੀਨੇ ਨੂੰ, ਮੈਨੂੰ ਇਹਦੇ ਬਾਰੇ ਗਿਆਨ ਨਹੀਂ, ਪਰ ਮੈਂ ਇਹ ਚਾਹੁੰਦਾ ਕਿ ਉਹਨਾਂ ਦੀ ਉਮਰ ਲੰਮੀ ਹੋਵੇ। ਪਰ ਜਿਹੜੇ ਲੋਕ ਇਸ ਗੱਲ ਦੀ ਉਡੀਕ ਕਰ ਰਹੇ ਕਿ ਡੱਲੇਵਾਲ ਦੀ ਮੌਤ ਹੋ ਜੇ, ਡੱਲੇਵਾਲ ਆਪੇ ਮਰੂ, ਡੱਲੇਵਾਲ ਨੇ ਫਾਹਾ ਲੈ ਲਿਆ, ਡੱਲੇਵਾਲ ਨੂੰ ਯੱਬ ਪੈਦਾ ਕਰਨ ਦੀ ਲੋੜ ਕੀ ਸੀ, ਡੱਲੇਵਾਲ ਤਾਂ ਆਪਦੀ ਇੱਛਾ ਮੁਤਾਬਕ ਭੁੱਖਾ ਰਹਿਣ ਲੱਗਿਆ, ਡੱਲੇਵਾਲ ਨੂੰ ਕਿਹਨੇ ਚਿੱਠੀ ਪਾਈ ਸੀ ਵੀ ਭਾਈ ਤੂੰ ਭੁੱਖ ਹੜਤਾਲ ਕਰ, ਤੂੰ ਮਰਨ ਵਰਤ ਕਰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਵਿਦਵਾਨਤਾ ਜਿਹੜੀ ਆ ਤੁਹਾਡੇ ਅੰਦਰ, ਜਿਹੜੀ ਕਿ ਬਹੁਤ ਵੱਡੇ ਪੱਧਰ ਤੇ ਠਾਠਾਂ ਮਾਰਦੀ ਆ, ਇਹਨੂੰ ਸਾਂਭ ਕੇ ਨਾ ਸੰਦੂਕ ਦੇ ਵਿੱਚ ਰੱਖਿਆ ਕਰੋ। ਆਪ ਆਪਾਂ ਕੁਝ ਕਰਨਾ ਨਹੀਂ ਤੇ ਕਰਨ ਵਾਲੇ ਦੇ ਵਿੱਚ ਆਪਾਂ ਨੁਕਸ ਕੱਢਦੇ ਆ, ਉਹ ਆਪਾਂ ਨੂੰ ਪਸੰਦ ਨਹੀਂ। ਹੁਣ ਦੂਜੀ ਗੱਲ ਇਹ ਆ, ਇਸ ਵੇਲੇ ਖਨੌਰੀ ਬਾਰਡਰ ਦੇ ਉੱਤੇ ਸੰਘਰਸ਼ ਥੋੜਾ ਥੋੜਾ ਰੰਗ ਲੈ ਕੇ ਆ ਰਿਹਾ। ਡੱਲੇਵਾਲ ਸਾਹਿਬ ਦੇ ਨਾਲ ਧੋਖਾ ਵੀ ਹੋ ਸਕਦਾ, ਕੱਲ੍ਹ ਨੂੰ ਹੋ ਸਕਦਾ ਵੀ ਭਾਈ ਨਾਲ ਤੁਰੇ ਫਿਰਨ ਵਾਲੇ ਬੰਦਿਆਂ ਦੇ ਵਿੱਚੋਂ ਕੋਈ ਧੋਖਾ ਵੀ ਕਰ ਜੇ, ਇਹ ਵੀ ਸੰਭਵ ਆ। ਕੁਛ ਇਹਦੇ ਬਾਰੇ ਕੁਛ ਕਹਿ ਨਹੀਂ ਸਕਦੇ। ਦੁਨੀਆ ਦੇ ਬਾਰੇ ਆਪਾਂ ਕੀ ਥਾਹ ਪਾ ਲਾਂਗੇ, ਨਾਲ ਫਿਰਦੇ ਬੰਦੇ ਕਿਹੜੇ ਪਾਸੇ ਨੂੰ ਕਿੱਧਰ ਸੈਟਿੰਗ ਕਰੀ ਫਿਰਦੇ ਆ, ਪਰ ਅਸੀਂ ਉਹਨਾਂ ਦੇ ਸਿਰੜ ਨੂੰ ਸਲਾਮ ਕਰਦੇ ਆ ਤੇ ਡੱਲੇਵਾਲ ਸਾਹਿਬ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਚੁਕੰਨੇ ਰਹਿਣਾ ਚਾਹੀਦਾ। ਜਿਹੜੇ ਵੀ ਅੱਜ ਮਿਲਣ ਆ ਰਹੇ ਆ, ਜ਼ਰੂਰੀ ਨਹੀਂ ਕਿ ਉਹ ਸੌ ਫੀਸਦੀ ਆਪਣੇ ਨਾਲ ਦਿਲੀ ਤੌਰ ਦੇ ਉੱਤੇ ਖੜੇ ਹੋਣ। ਹੋ ਸਕਦਾ ਅੰਦਰ ਖਾਤੇ ਉਹਨਾਂ ਦੀ ਗੀਟੀ ਸੀਟੀ ਕਿਸੇ ਹੋਰ ਪਾਸੇ ਵੀ ਰਲੀ ਹੋਵੇ, ਪਰ ਜਿਸ ਤਰੀਕੇ ਦੇ ਨਾਲ ਹੁਣ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਕੁਝ ਇੱਕ ਆਗੂਆਂ ਨੇ ਗੱਲ ਕਹੀ ਆ, ਉਹ ਭਾਵੇਂ ਟਿਕੈਤ ਸਾਹਿਬ ਆ, ਉਹ ਭਾਵੇਂ ਇਸ ਵੇਲੇ ਗੱਲ ਕਰੀਏ ਉਗਰਾਹਾਂ ਸਾਹਿਬ ਦੀ, ਉਹ ਭਾਵੇਂ ਗੱਲ ਕਰੀਏ ਅਸੀਂ ਜੀ ਗੁਰਨਾਮ ਸਿੰਘ ਚੜੂਨੀ ਹੋਰਾਂ ਦੀ, ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕੀਤੀ ਹੈ ਜੀ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਦੇ ਹੱਲ ਵਾਸਤੇ ਸਾਨੂੰ ਇੱਕ ਮੰਚ ਦੇ ਉੱਤੇ ਆਉਣਾ ਪਊਗਾ। ਤੇ ਸਾਡੀ ਵੀ ਬੇਨਤੀ ਇਹ ਵੀ ਭਾਈ ਇੱਕ ਮੰਚ ਦੇ ਉੱਤੇ ਆ ਜਾਓ, ਆਉਣਾ ਹੀ ਚਾਹੀਦਾ, ਇਸ ਤੋਂ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ। ਕਿਸਾਨ ਜਥੇਬੰਦੀਆਂ ਦੇ ਵਿੱਚ ਵੰਡੀਆਂ ਬਹੁਤ ਸਾਰੀਆਂ ਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਵੰਡੀਆਂ ਤਾਂ ਘਰ ਦੇ ਵਿੱਚ ਵੀ ਬਹੁਤ ਆ। ਜੇ ਮੰਨ ਲਓ ਆਪਣੇ ਘਰ ਦੇ ਵਿੱਚ ਪੰਜ ਜਾਂ ਸੱਤ ਮੈਂਬਰ ਹੋਣ, ਸਾਰੇ ਸੱਤਾਂ ਦੀ ਕਦੇ ਇੱਕ ਗੱਲ ਦੇ ਉੱਤੇ ਸੁਰ ਬਣੀ ਆ, ਪੰਜਾਂ ਦੀ ਇੱਕ ਗੱਲ ਦੇ ਉੱਤੇ ਸੁਰ ਮਿਲੀ ਆ, ਚਾਰ ਜਾਣੇ ਕਦੇ ਇੱਕ ਸੁਰ ਹੋ ਕੇ ਚੱਲੇ ਆ। ਆਪਣੇ ਘਰਾਂ ਦੇ ਵਿੱਚ ਵੀ ਤਿੰਨ ਤਿੰਨ ਗਰੁੱਪ ਹੁੰਦੇ, ਇੱਥੇ ਤਾਂ ਫਿਰ ਵੀ ਵੱਖ-ਵੱਖ ਥਾਵਾਂ ਤੋਂ, ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਉਮਰ ਵਰਗ ਦੇ ਲੋਕ ਆ, ਇਸ ਕਰਕੇ ਕੰਮ ਚੱਲੀ ਜਾਂਦਾ ਹੁੰਦਾ। ਕੀ ਜਿਹੜੀਆਂ ਸਿਆਸੀ ਪਾਰਟੀਆਂ ਉਹਨਾਂ ਦੇ ਵਿੱਚ ਸਾਰਾ ਕੁਝ ਇੱਕ ਸੁਰਤਾ ਦੇ ਵਿੱਚ ਹੁੰਦਾ? ਅੱਜ ਕਾਂਗਰਸ 'ਚ ਕਿੰਨੇ ਧੜੇ ਆ, ਪੰਜਾਬ ਦੀ ਆਮ ਆਦਮੀ ਪਾਰਟੀ 'ਚ ਕਿੰਨੇ ਧੜੇ ਆ, ਬੀਜੇਪੀ ਦੇ ਵਿੱਚ ਕਿੰਨੇ ਧੜੇ ਆ, ਬਾਕੀ ਹੋਰ ਵੱਖ-ਵੱਖ ਸਿਆਸੀ ਪਾਰਟੀਆਂ 'ਚ ਕਿੰਨੇ ਧੜੇ ਆ। ਕੀ ਪਿੰਡ ਦੀ ਪੰਚਾਇਤ ਦੇ ਵਿੱਚ ਧੜੇਬੰਦੀ ਨਹੀਂ ਹੁੰਦੀ? ਚਾਰ ਕੁ ਮੈਂਬਰ ਪੰਚਾਇਤ ਇੱਧਰ ਹੁੰਦੇ ਆ, ਦੋ ਤਿੰਨ ਇੱਧਰਲੇ ਪਾਸੇ ਹੁੰਦੇ ਆ, ਸਰਪੰਚ ਦੀ ਕਈ ਵਾਰੀ ਕੋਈ ਗੱਲ ਨਹੀਂ ਮੰਨਦਾ, ਕਈ ਵਾਰੀ ਗੱਲ ਸਾਰੇ ਮੰਨਦੇ ਹੁੰਦੇ ਆ। ਇਹ ਸਾਡੇ ਸੁਭਾਅ ਦੇ ਵਿੱਚ ਆ, ਇਹ ਕੋਈ ਬਹੁਤ ਹੈਰਾਨ ਕਰਨ ਵਾਲੀ ਗੱਲ ਨਹੀਂ। ਹਾਂ, ਪਰ ਏਜੰਡਾ ਇੱਕ ਆ, ਏਜੰਡਾ ਇਹ ਆ ਜੀ ਕਿ ਕਿਸਾਨੀ ਮਸਲੇ ਹੱਲ ਹੋਣੇ ਚਾਹੀਦੇ ਆ ਤੇ ਹੱਲ ਹੋਣੇ ਹੀ ਚਾਹੀਦੇ ਆ। ਤੇ ਜੇਕਰ ਨਹੀਂ ਹੱਲ ਹੁੰਦੇ ਤਾਂ ਸਰਕਾਰਾਂ ਦੀ ਬਦਨੀਤੀ ਆ, ਸਰਕਾਰਾਂ ਖੋਟੀਆਂ, ਸਰਕਾਰਾਂ ਬੇਈਮਾਨ ਆ, ਸਰਕਾਰਾਂ ਜਾਲਸਾਜ਼ ਆ, ਇਹਦਾ ਮਤਲਬ ਇਹ ਆ। ਸੋ ਕੇਂਦਰ ਦੀ ਸਰਕਾਰ ਦੇ ਉੱਤੇ ਭਾਰ ਥੋੜਾ ਥੋੜਾ ਪੈਣ ਲੱਗਿਆ।
ਡੱਲੇਵਾਲ ਸਾਹਿਬ ਤੇ ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ, ਪੰਧੇਰ ਸਾਹਿਬ ਜਾਂ ਹੋਰ ਜਿੰਨੀਆਂ ਵੀ ਸ਼ਖਸੀਅਤਾਂ ਹੌਲੀ ਹੌਲੀ ਇੱਥੇ ਕਾਫਲਾ ਵੱਡਾ ਕਰ ਰਹੀਆਂ, ਉਹਦੇ ਕਰਕੇ ਹੌਲੀ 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 ਕੇਂਦਰ ਦੇ ਉੱਤੇ ਭਾਰ ਵਧਣ ਲੱਗਾ। ਪਰ ਮੇਰੀ ਕੇਂਦਰ ਦੇ ਨੇਤਾਵਾਂ ਨੂੰ ਵੀ ਬੇਨਤੀ ਆ, ਤੁਸੀਂ ਕੱਲ੍ਹ ਪਰਸੋਂ ਤੋਂ ਇਹ ਗੱਲ ਕਹਿਣੀ ਸ਼ੁਰੂ ਕੀਤੀ ਆ ਕਿ ਸੂਬੇ ਦੀ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕਰਨ ਕਿਸਾਨ, ਸਾਡੇ ਖਿਲਾਫ ਕਿਉਂ ਕਰਦੇ ਆ? ਤੁਸੀਂ ਇਹ ਗੱਲ ਕਹਿਣੀ ਸ਼ੁਰੂ ਕੀਤੀ ਵੀ ਭਾਈ ਹਰਿਆਣੇ ਦੇ ਵਿੱਚ ਤਾਂ ਚੌਵੀ, ਤੇਈ ਜਾਂ ਚੌਵੀ ਫਸਲਾਂ ਦੇ ਉੱਤੇ ਐਮਐਸਪੀ ਮਿਲਦੀ ਆ, ਤੇ ਡੱਲੇਵਾਲ ਹੋਰਾਂ ਨੇ ਮੱਧਮ ਜਿਹੇ ਬੋਲਾਂ ਦੇ ਵਿੱਚ ਉੱਤਰ ਦਿੱਤਾ ਹੈਗਾ ਬੀਜੇਪੀ ਦੇ ਨੇਤਾਵਾਂ ਨੂੰ ਵੀ ਤੁਸੀਂ ਕਹਿੰਦੇ ਵੀ ਬਾਈ, ਤੇਈ ਜਾਂ ਚੌਵੀ ਫਸਲਾਂ ਦੇ ਉੱਤੇ ਐਮਐਸਪੀ ਮਿਲਦੀ ਆ, ਜੇਕਰ ਤੁਸੀਂ ਸੱਚੇ ਹੋ ਤਾਂ ਸਾਡੇ ਜਥੇ ਦੇ ਨਾਲ ਸੰਬੰਧਿਤ ਪੰਜ, ਸੱਤ, ਦਸ ਬੰਦਿਆਂ ਦੇ ਨਾਲ ਤੁਸੀਂ ਬੈਠ ਕੇ ਕੇਂਦਰ ਦੇ ਮੰਤਰੀ ਗੱਲ ਕਰਕੇ ਦਿਖਾ ਦੇਣ, ਉਹ ਬਹਿਸ ਕਰ ਲੈਣ ਵੀ ਭਾਈ ਤੁਹਾਨੂੰ ਅਸੀਂ ਆਹ ਚੀਜ਼ ਦਿੰਦੇ, ਤੁਸੀਂ ਗਲਤ ਕਹਿੰਦੇ ਹੋ। ਜੇ ਤੁਸੀਂ ਹਾਰ ਗਏ ਫਿਰ ਦੱਸੋ, ਜੇ ਤੁਹਾਨੂੰ ਬਹਿਸ ਦੇ ਵਿੱਚ ਉੱਤਰ ਨਾ ਆਇਆ ਫਿਰ ਦੱਸੋ। ਜਿਹੜੇ ਇਹ ਗੱਲ ਕਹਿੰਦੇ ਬੀਜੇਪੀ ਦੇ ਨੇਤਾ ਕਿ ਭਾਈ ਕਿਸਾਨ ਦੇ ਨਾਲ ਟੇਬਲ ਟਾਕ ਹੋ ਸਕਦੀ ਆ, ਜਿਹੜੇ ਇਹ ਗੱਲ ਕਹਿੰਦੇ ਜੀ ਕਿ ਅਸੀਂ ਸਾਰੇ ਇਕਜੁੱਟ ਹਾਂ, ਜਿਹੜੇ ਇਹ ਗੱਲ ਕਹਿੰਦੇ ਵੀ ਮਸਲਾ ਗੱਲਬਾਤ ਦੇ ਰਾਹੀਂ ਹੱਲ ਹੋ ਸਕਦਾ, ਤੁਹਾਨੂੰ ਰੋਕਿਆ ਕਿਹਨੇ ਆ? ਸਭ ਤੋਂ ਪਹਿਲੀ ਗੱਲ ਤਾਂ ਇਹ ਆ, ਤੁਸੀਂ ਦੱਸੋ ਵੀ ਤੁਹਾਨੂੰ ਰੋਕਿਆ ਕਿਹਨੇ ਵੀ ਭਾਈ ਟੇਬਲ ਟਾਕ ਨਾ ਕਰੋ? ਤੁਹਾਨੂੰ ਕਿਹਨੇ ਰੋਕਿਆ ਖਨੌਰੀ ਵੱਲ ਜਾਣ ਤੋਂ? ਤੁਹਾਨੂੰ ਕਿਹਨੇ ਰੋਕਿਆ ਟਵੀਟ ਕਰਨ ਤੋਂ? ਤੁਹਾਨੂੰ ਕਿਹਨੇ ਰੋਕਿਆ ਚਿੱਠੀ ਪਾਉਣ ਤੋਂ ਵੀ ਭਾਈ ਤੁਸੀਂ ਕਿਸਾਨ ਨੂੰ ਕਿਹਾ ਹੋਵੇ ਜੀ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਫਲਾਣੀ ਥਾਂ ਦੇ ਉੱਤੇ ਫਲਾਣੀ ਤਰੀਕ ਨੂੰ ਆਪਾਂ ਗੱਲਬਾਤ ਕਰਨੀ ਆ, ਤੇ ਤੁਹਾਡੇ ਬੁਲਾਉਣ ਦੇ ਬਾਵਜੂਦ ਉਹ ਗਏ ਨਾ ਹੁਣ? ਤੁਸੀਂ ਇਹਦੇ ਬਾਰੇ ਪਹਿਲਾਂ ਵੇਰਵਾ ਪੇਸ਼ ਕਰੋ। ਕਦੇ ਜਾਂਗੜਾ ਵਰਗੇ ਬੰਦੇ ਉੱਠ ਕੇ ਗੱਲ ਕਹਿ ਦਿੰਦੇ ਆ, ਜਿਹੜਾ ਕਿ ਹਰਿਆਣੇ ਤੋਂ ਬੀਜੇਪੀ ਦਾ ਰਾਜ ਸਭਾ ਦਾ ਮੈਂਬਰ ਆ, ਉਹ ਇਹ ਗੱਲ ਕਹਿੰਦਾ ਕਿ ਲਓ ਜੀ ਇਹ ਤਾਂ ਕਿਸਾਨ ਨਹੀਂ, ਇਹ ਤਾਂ ਕਸਾਈ ਆ, ਇਹ ਤਾਂ ਜੀ ਸੱਤ ਸੌ ਕੁੜੀਆਂ ਨੂੰ ਗਾਇਬ ਕਰ ਗਏ ਇਹ। ਜੇ ਸੱਤ ਸੌ ਕੁੜੀਆਂ ਨੂੰ ਗਾਇਬ ਕਰ ਗਏ, ਫਿਰ ਸੱਤ ਪਰਿਵਾਰ ਸਾਹਮਣੇ ਕਿਉਂ ਨਾ ਆਏ ਵੀ ਭਾਈ ਸਾਡੀਆਂ ਧੀਆਂ ਗਾਇਬ ਹੋ ਗਈਆਂ? ਸਿੰਘੂ, ਟਿੱਕਰੀ ਤੇ ਗਾਜ਼ੀਪੁਰ ਬਾਰਡਰ ਦੇ ਆਲੇ ਦੁਆਲੇ ਦੇ ਪਿੰਡਾਂ ਦੀ ਤੁਸੀਂ ਗੱਲ ਕਰਦੇ ਹੋ। ਤੁਸੀਂ ਕਹਿੰਦੇ ਵੀ ਭਾਈ ਇਹਨਾਂ ਕਿਸਾਨਾਂ ਨੇ ਨਸ਼ੇ ਬਹੁਤ ਫੈਲਾਤੇ ਆ, ਇਹਨਾਂ ਨੇ ਹਰਿਆਣੇ ਦੇ ਵਿੱਚ ਵੀ ਨਸ਼ਾ ਫੈਲਾਤਾ। ਤੁਸੀਂ ਇਹ ਦੱਸੋ ਵੀ ਹਰਿਆਣੇ ਦੇ ਵਿੱਚ ਲੋਕ ਨਸ਼ਾ ਪਹਿਲਾਂ ਕਰਦੇ ਹੀ ਨਹੀਂ ਸੀ? ਤੁਹਾਨੂੰ ਅਸਲ ਦੇ ਵਿੱਚ ਸਮੱਸਿਆ ਇਹ ਆ ਵੀ ਪੰਜਾਬ ਦੇ ਤੇ ਹਰਿਆਣੇ ਦੇ ਕਿਸਾਨ ਇਕਜੁੱਟ ਕਿਉਂ ਆ? ਤੁਹਾਨੂੰ ਇਸ ਗੱਲ ਦਾ ਡਰ ਆ ਕਿਤੇ ਇਹ ਫੇਰ ਇਕੱਠੇ ਨਾ ਹੋ ਜਾਣ। ਤੁਹਾਡੇ ਮਨ ਦੇ ਵਿੱਚ ਇਸ ਗੱਲ ਦੀ ਚੀਸ ਆ ਵੀ ਪਹਿਲਾਂ ਕਿਹੜੀ ਗੱਲੋਂ ਇਕੱਠੇ ਹੋਏ ਸੀ। ਸੋ ਬੇਨਤੀ ਇਹ ਆ ਵੀ ਡਰਾਮੇਬਾਜ਼ੀਆਂ ਨਾ ਕੀਤੀਆਂ ਜਾਣ, ਇਸ ਵੇਲੇ ਕਿਸਾਨ ਤੇ ਮਜ਼ਦੂਰ ਦੀ ਸਾਰ ਲਈ ਜਾਵੇ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਡੱਲੇਵਾਲ ਸਾਹਿਬ ਨੂੰ ਜੇਕਰ ਕੁਝ ਹੋ ਗਿਆ, ਜੇਕਰ ਜਾਨੀ ਨੁਕਸਾਨ ਹੋ ਗਿਆ, ਜੇਕਰ ਉਹਨਾਂ ਦੀ ਜਾਨ ਚਲੀ ਜਾਂਦੀ ਆ, ਤੁਸੀਂ ਇਹ ਗੱਲ ਕਹਿਣੀ ਆ ਬੀਜੇਪੀ ਦੇ ਨੇਤਾਵਾਂ ਨੂੰ ਤੇ ਪੰਜਾਬ ਦੇ ਨੇਤਾਵਾਂ ਨੂੰ ਮੈਂ ਕਹਿਣਾ ਵੀ ਭਾਈ ਡੱਲੇਵਾਲ ਪਿੰਡ ਨੂੰ ਜਾਂਦੀ ਹੋਈ ਸੜਕ ਦਾ ਨਾਂ ਜਗਜੀਤ ਸਿੰਘ ਦੇ ਨਾਂ ਦੇ ਉੱਤੇ ਰੱਖਾਂਗੇ, ਅਸੀਂ ਜੀ ਇੱਕ ਫਲਾਣੀ ਯਾਦਗਾਰ ਬਣਾ ਦਿਆਂਗੇ, ਅਸੀਂ ਜੀ ਇਹਨਾਂ ਦੇ ਪਰਿਵਾਰ ਨੂੰ ਇੰਨੇ ਪੈਸੇ ਦਿੰਨੇ ਆ, ਕਿਸਾਨੀ ਦੀਆਂ ਫਲਾਣੀਆਂ ਮੰਗਾਂ ਅਸੀਂ ਹੱਲ ਕਰ ਦਿੰਨੇ ਆ, ਤੇ ਤੁਸੀਂ ਹੁਣ ਕਿਉਂ ਨਹੀਂ ਕਰਦੇ ਕਿ ਤੁਸੀਂ ਬਾਅਦ ਦੇ ਵਿੱਚ ਜੋ ਤਮਾਸ਼ਾ ਕਰਨਾ, ਜੇ ਤੁਸੀਂ ਹੁਣੇ ਹੀ ਇਹ ਸਾਰਾ ਕੁਝ ਕਰ ਲਓ ਤੇ ਫਿਰ ਤੁਹਾਡਾ ਵੀ ਚਲੋ ਚਰਚਾ ਹੋ ਜਾਊਗਾ ਪੋਜ਼ਿਟਿਵ ਪੱਖ ਦੇ ਉੱਤੇ ਵੀ ਭਾਈ ਇਹਨਾਂ ਨੇ ਸੋਹਣਾ ਕੰਮ ਕੀਤਾ। ਪਰ ਤੁਸੀਂ ਹੁਣ ਕਰਦੇ ਨਹੀਂ, ਤੁਹਾਨੂੰ ਇਹ ਲੱਗਦਾ ਵੀ ਇਹ ਮਸਲਾ ਇਵੇਂ ਹੱਲ ਹੋ ਜਾਊਗਾ, ਕਿਉਂਕਿ ਆਪਾਂ ਟਰਕਾਉਂਦੇ ਰਹੇ ਹਾਂ, ਟਰਕਾਲੋਜੀ ਵਾਲੀ ਨੀਤੀ ਹੈਗੀ ਆ। ਬੇਨਤੀ ਸਿਰਫ ਇੰਨੀ ਆ ਕਿ ਇਸ ਵੇਲੇ ਜਿਹੜਾ ਬਜ਼ੁਰਗ ਬੰਦਾ ਪਿਆ ਹੈਗਾ ਪਿਛਲੇ ਬਾਈ ਦਿਨਾਂ ਤੋਂ, ਜਿਹਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ, ਜਿਹਦੇ ਬਾਰੇ ਡਾਕਟਰਾਂ ਨੇ ਹੁਣ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਆ ਵੀ ਜੇਕਰ ਉਹ ਅੱਜ ਰੋਟੀ ਪਾਣੀ ਛਕਣਾ ਸ਼ੁਰੂ ਵੀ ਕਰ ਦੇਵੇ ਤਾਂ ਜਿਹੜੇ ਉਹਦੇ ਔਰਗਨ, ਜਿਹੜੇ ਅੰਗ ਆ, ਉਹਨਾਂ ਦੀ ਭਰਪਾਈ ਨਹੀਂ ਹੋ ਸਕਣੀ। ਉਹ ਇਸ ਹਾਲਾਤ ਦੇ ਵਿੱਚ ਕਮਜ਼ੋਰ ਹੋ ਗਏ ਆ, ਉਹ ਕਦੇ ਠੀਕ ਨਹੀਂ ਹੋਣਗੇ। ਬੰਦਾ ਮਰ ਰਿਹਾ, ਤੁਸੀਂ ਕੱਛਾਂ ਵਜਾ ਰਹੇ ਹੋ, ਬੰਦੇ ਦੀ ਜਾਨ ਕਿਸੇ ਵੇਲੇ ਵੀ ਨਿਕਲ ਸਕਦੀ ਆ। ਤੁਸੀਂ ਇਹ ਗੱਲ ਕਹਿੰਦੇ ਹੋ ਕਿ ਭਾਈ ਇਹ ਤਾਂ ਜੀ ਫਲਾਣਿਆਂ ਦਾ ਫਰਜ਼ ਬਣਦਾ, ਤਾਂ ਫਲਾਣਿਆਂ ਦਾ ਫਰਜ਼ ਬਣਦਾ। ਜਦੋਂ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਸੂਬੇ ਦੀ ਸਰਕਾਰ ਜਿਹੜੀ ਪੰਜਾਬ ਵਾਲੀ, ਉਹ ਆਪੇ ਮਸਲਾ ਹੱਲ ਕਰੇ, ਤੇ ਜਦੋਂ ਪੰਜਾਬ ਵਾਲੀ ਸਰਕਾਰ ਇਹ ਗੱਲ ਕਹਿੰਦੀ ਵੀ ਕੇਂਦਰ ਦਾ ਫਰਜ਼ ਬਣਦਾ, ਉਹ ਆਪੇ ਮਸਲਾ ਹੱਲ ਕਰੇ, ਤੇ ਤੁਸੀਂ ਆਪਸ ਦੇ ਵਿੱਚ ਬੋਲਦੇ ਨਹੀਂ। ਤੁਸੀਂ ਚੋਣਾਂ ਦੇ ਮੌਕੇ ਤੇ ਇੱਕ ਦੂਜੇ ਦੇ ਬੰਦੇ ਪੱਟ-ਪੱਟ ਕੇ ਲੈ ਕੇ ਜਾਂਦੇ ਆ। ਇਸ ਵੇਲੇ ਆਮ ਆਦਮੀ ਪਾਰਟੀ ਨੇ ਜਿਹੜੀ ਪਹਿਲੀ ਸੂਚੀ ਜਾਰੀ ਕੀਤੀ ਸੀਗੀ ਦਿੱਲੀ ਦੀਆਂ ਚੋਣਾਂ ਵਾਸਤੇ, ਉਹ ਕਿੰਨਿਆਂ ਦੀ ਸੀ? ਉਹ ਗਿਆਰਾਂ ਉਮੀਦਵਾਰਾਂ ਦੀ ਸੀ। ਗਿਆਰਾਂ ਦੇ ਵਿੱਚੋਂ ਛੇ ਤਾਂ ਕਾਂਗਰਸ ਦੇ ਤੇ ਬੀਜੇਪੀ ਦੇ ਬੰਦੇ ਸੀ ਤੁਸੀਂ ਜਿਹੜੇ ਪੱਟ ਕੇ ਲੈ ਕੇ ਗਏ ਆ। ਤੇ ਨਾਲੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਉਹਦਾ ਫਰਜ਼ ਬਣਦਾ, ਤੁਸੀਂ ਸਾਰੇ ਇੱਕ ਹੀ ਹੋ, ਤੁਸੀਂ ਕਰੋ ਮਸਲਾ ਹੱਲ, ਤੁਸੀਂ ਬੈਠ ਕੇ ਗੱਲ ਕਰ ਲਓ। ਤੁਹਾਡੀ ਕਿਹੜਾ ਫੋਨ ਤੇ ਗੱਲ ਨਹੀਂ ਹੁੰਦੀ? ਜਾਂ ਇਹ ਕਿਹੜਾ ਕੋਈ ਇਹੋ ਜਿਹੀ ਚੀਜ਼ ਜਿਹੜੀ ਦਿਸਦੀ ਨਹੀਂ? ਇਹ ਕੋਈ ਮਿਸਟਰ ਇੰਡੀਆ ਥੋੜ੍ਹੀ ਆ ਵੀ ਭਾਈ ਇੱਥੇ ਖਨੌਰੀ ਬਾਰਡਰ ਤੇ ਬੈਠੇ ਹੋਏ ਲੋਕ ਦਿਸਦੇ ਨਹੀਂਗੇ, ਇਹ ਘੜੀ ਦਾ ਬਟਨ ਨੱਪਾਂਗੇ, ਕਦੇ ਸਾਹਮਣੇ ਆ ਗਏ, ਕਦੇ ਉੱਡ ਗਏ। ਲੋੜ ਗੱਲ ਨੂੰ ਸਮਝਣ ਦੀ ਆ, ਲੋੜ ਗੱਲਾਂ ਦੇ ਲੱਛੇ ਬਣਾਉਣ ਦੀ ਨਹੀਂ, ਲੋੜ ਇਕੱਲੇ ਕਸੂਰ ਕੱਢਣ ਦੀ ਨਹੀਂ, ਲੋੜ ਸਿਰਫ ਰਾਜਨੀਤੀ ਕਰਨ ਦੀ ਨਹੀਂ। ਫਿਰ ਤੁਸੀਂ ਇਹ ਗੱਲ ਕਹਿ ਦਿੰਦੇ ਵੀ ਭਾਈ ਪੰਜਾਬ ਦੇ ਪਿੰਡਾਂ ਦੇ ਵਿੱਚ ਸਾਨੂੰ ਜਾਣ ਬੁੱਝ ਕੇ ਨਹੀਂ ਵੜਨ ਦਿੰਦੇ, ਇਹ ਕਾਂਗਰਸੀਆਂ ਦੇ ਸਿਖਾਏ ਹੋਏ ਹਨ, ਇਹ ਫਲਾਣਿਆਂ ਦੇ ਸਿਖਾਏ ਹੋਏ ਹਨ। ਜਿਨ੍ਹਾਂ ਜਿਨ੍ਹਾਂ ਨੇ ਵੀ ਪਿਛਲੇ ਕੁਝ ਸਮੇਂ ਦੇ ਵਿੱਚ ਇਹ ਗੱਲ ਕਹੀ ਕਿ ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਕਿਸਾਨ ਏਕਤਾ ਨੂੰ ਮੰਨਦੇ ਹਾਂ, ਕਿਸਾਨੀ ਮੰਗਾਂ ਹੱਲ ਹੋਣੀਆਂ ਚਾਹੀਦੀਆਂ, ਉਹਨਾਂ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਸੱਚੀ ਮੁੱਚੀ ਪ੍ਰੈਕਟੀਕਲ ਤੌਰ ਤੇ ਕੁਝ ਕਰਕੇ ਵੀ ਦਿਖਾਓ। ਜਾਂ ਤੁਸੀਂ ਇਹ ਗੱਲ ਕਹੋ ਕਿ ਜਦੋਂ ਮੈਂ ਕਿਸਾਨ ਦੇ ਪੱਖ ਦੇ ਵਿੱਚ ਬਿਆਨ ਦਿੱਤਾ, ਮੈਨੂੰ ਉੱਤੋਂ ਦਾਬਾ ਪੈ ਗਿਆ, ਇਸ ਕਰਕੇ ਭਾਈ ਮੈਨੂੰ ਚੁੱਪ ਵੱਟਣੀ ਪੈ ਗਈ। ਤੇ ਪੰਜਾਬ ਦੇ ਕਲਾਕਾਰਾਂ ਨੂੰ ਵੀ ਮੇਰੀ ਬੇਨਤੀ ਆ, ਹਾਲਾਂਕਿ ਤੁਹਾਡੀਆਂ ਕਈ ਮਜਬੂਰੀਆਂ, ਪਿਛਲੀ ਵਾਰੀ ਤੁਹਾਨੂੰ ਕਈਆਂ ਨੇ ਤੰਗ ਪਰੇਸ਼ਾਨ ਵੀ ਕੀਤਾ ਅੰਦੋਲਨ ਦੀ ਸਮਾਪਤੀ ਤੋਂ ਬਾਅਦ, ਪਰ ਬੇਨਤੀ ਵੀ ਉੱਥੇ ਜਾ ਕੇ ਹੌਸਲਾ ਅਫਜ਼ਾਈ ਕਰੋ। ਜੇ ਇਹ ਕਿਸਾਨ ਹੀ ਨਾ ਹੋਏ ਤੇ ਫਿਰ ਤੁਹਾਡੇ ਅਖਾੜੇ ਵੀ ਕਿਹਨੇ ਲਵਾਉਣੇ ਆ, ਫਿਰ ਤੁਹਾਨੂੰ ਕਿਹਨੇ ਸੱਭਿਆਚਾਰਕ ਮੇਲੇ ਤੇ ਵੇਖਣਾ ਤੇ ਕਿਹਨੇ ਧੀ ਪੁੱਤ ਦੇ ਵਿਆਹ ਤੇ ਸੱਦਣਾ। ਇਸ ਕਰਕੇ ਇਹ ਜਿਹੜੇ ਇੱਥੇ ਬੈਠੇ ਹਨ ਜਾਂ ਇਹਨਾਂ ਦੇ ਭੈਣਾਂ ਵੀਰ ਜਿਹੜੇ ਖੇਤਾਂ ਦੇ ਵਿੱਚ ਲੜਾਈ ਲੜ ਰਹੇ ਆ, ਇਹਨਾਂ ਦੀ ਆਰਥਿਕਤਾ ਚੰਗੀ ਹੋਊਗੀ ਤਾਂ ਹੀ ਸਾਰਾ ਕੁਝ ਹੋਣਾ, ਤਾਂ ਹੀ ਅਖਾੜੇ ਲੱਗਣੇ ਆ, ਤਾਂ ਹੀ ਪੈਲਸ ਬੁੱਕ ਹੋਣੇ ਆ, ਤਾਂ ਹੀ ਗੱਡੀਆਂ ਵਿਕਣੀਆਂ, ਤਾਂ ਹੀ ਕੋਠੀਆਂ ਬਣਨੀਆਂ, ਤਾਂ ਹੀ ਸਭ ਕੁਝ ਹੋਣਾ। ਆਜੋ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਕਿਸਾਨਾਂ ਦੀਆਂ ਵਾਜਬ ਮੰਗਾਂ ਦੇ ਨਾਲ ਖੜੀਏ। ਤੇਰਾਂ ਮੰਗਾਂ ਇਸ ਵੇਲੇ, ਉਹਨਾਂ ਤੇਰਾਂ ਦੇ ਵਿੱਚੋਂ ਮੈਂ ਇਹ ਗੱਲ ਮੰਨਦਾ ਵੀ ਤੇਰਾਂ ਦੀਆਂ ਤੇਰਾਂ ਸ਼ਾਇਦ ਪੂਰੀਆਂ ਨਾ ਹੋਣ ਜਾਂ ਕਿਸੇ ਇੱਕ ਸਰਕਾਰ ਦੇ ਵੱਸ ਦੀ ਗੱਲ ਨਾ ਹੋਵੇ, ਪਰ ਤੁਸੀਂ ਜਿੰਨੀਆਂ ਮੰਨ ਸਕਦੇ ਹੋ ਤੁਸੀਂ ਬੈਠ ਕੇ ਗੱਲ ਤਾਂ ਕਰੋ। ਤੁਹਾਨੂੰ ਤਾਂ ਇਉਂ ਲੱਗਦਾ ਵੀ ਆਪਾਂ ਇੱਧਰਲੇ ਪਾਸੇ ਵੇਖਣਾ ਹੀ ਨਹੀਂ ਤੇ ਇੱਧਰਲੇ ਪਾਸੇ ਸਾਰਾ ਚੰਗਾ, ਇੱਧਰਲੇ ਪਾਸੇ ਸਾਰਾ ਸੋਕਾ। ਤੁਸੀਂ ਇਸ ਗੱਲ ਤੋਂ ਉੱਤੇ ਉੱਠੋ। ਫਿਰ ਜੇਕਰ ਕੋਈ ਹੋਰ ਬੋਲੂਗਾ, ਤੁਸੀਂ ਕਹੋਗੇ ਲੈ ਜੀ ਇਹ ਤਾਂ ਦੇਸ਼ ਵਿਰੋਧੀ ਤਾਕਤਾਂ ਦਾ ਹਿੱਸਾ ਬਣਿਆ ਹੋਇਆ, ਇਹਨੂੰ ਤਾਂ ਜੀ ਫਲਾਣੇ ਨੇ ਸਿਖਾਇਆ ਹੋਇਆ, ਇਹ ਤਾਂ ਜੀ ਏਜੰਟ ਹੈ ਫਲਾਣਿਆਂ ਦਾ। ਫਿਰ ਡਰਾਮੇਬਾਜ਼ੀ ਕਈ ਅੰਨ੍ਹੇ ਭਗਤ ਇਸ ਤਰੀਕੇ ਦੇ ਨਾਲ ਕਰਨ ਲੱਗ ਜਾਂਦੇ ਆ। ਭਾਵੇਂ ਤੁਸੀਂ ਆਪ ਵਾਲੇ ਹੋ, ਭਾਵੇਂ ਤੁਸੀਂ ਅਕਾਲੀ ਦਲ ਵਾਲੇ ਹੋ ਤੇ ਭਾਵੇਂ ਕਾਂਗਰਸ ਵਾਲੇ ਹੋ ਤੇ ਭਾਵੇਂ ਬੀਜੇਪੀ ਵਾਲੇ ਹੋ, ਅੰਨ੍ਹੀ ਭਗਤੀ ਛੱਡੋ, ਖੋਪੇ ਖਾਪੇ ਆਪਦੇ ਲਾਹ ਕੇ ਆਪਾਂ ਪਰੇ ਰੱਖੀਏ, ਜੋ ਦਿਸਦਾ ਹੈ ਉਹਦੇ ਬਾਰੇ ਗੱਲ ਕਰਨੀ ਸ਼ੁਰੂ ਕਰੀਏ। ਸਾਰੀਆਂ ਸਿਆਸੀ ਪਾਰਟੀਆਂ ਲਗਭਗ ਇੱਕੋ ਜਿਹੀਆਂ, ਮੈਨੂੰ ਨਹੀਂ ਲੱਗਦਾ ਵੀ ਕੋਈ ਸਿਆਸੀ ਪਾਰਟੀ ਕਰੇਗਾ ਵੀ ਆਹ ਤਾਂ ਦੁੱਧ ਧੋਤੀ ਹੈ ਤੇ ਆਹ ਬਿਲਕੁਲ ਮਾੜੀ ਆ। ਲਗਭਗ ਸਾਰੀਆਂ ਇੱਕੋ ਜਿਹੀਆਂ, ਕਦੇ ਸਾਨੂੰ ਆਹ ਥੋੜ੍ਹੀ ਜਿਹੀ ਵੱਧ ਚੰਗੀ ਲੱਗਦੀ, ਕਦੇ ਉਹ ਥੋੜ੍ਹੀ ਚੰਗੀ ਲੱਗਦੀ ਆ, ਪਰ ਸਾਨੂੰ ਕਿਸਾਨ ਚੰਗੇ ਲੱਗਦੇ ਆ, ਸਾਨੂੰ ਜਵਾਨ ਚੰਗੇ ਲੱਗਦੇ ਆ। ਜਿਹਨੂੰ ਇਹ ਲੱਗਦਾ ਕਿ ਕਿਸਾਨ ਤਾਂ ਕਸਾਈ ਆ, ਉਹਨਾਂ ਨੂੰ ਮੇਰੀ ਬੇਨਤੀ ਵੀ ਇਹਨਾਂ ਕਿਸਾਨਾਂ ਦੇ ਪੁੱਤ ਹੀ ਤਿਰੰਗੇ ਦੇ ਵਿੱਚ ਲਿਪਟ ਕੇ ਬਾਰਡਰਾਂ ਤੋਂ ਘਰਾਂ ਨੂੰ ਆਉਂਦੇ ਆ। ਕਿਸੇ ਇੱਕ ਬੀਜੇਪੀ ਦੇ ਨੇਤਾ ਦਾ ਪੁੱਤ, ਕਿਸੇ ਇੱਕ ਕਾਂਗਰਸੀ ਨੇਤਾ ਦਾ ਪੁੱਤ, ਕਿਸੇ ਇੱਕ ਆਮ ਆਦਮੀ ਪਾਰਟੀ ਦੇ ਨੇਤਾ ਦਾ ਪੁੱਤ ਕੋਈ ਇਸ ਤਰੀਕੇ ਨਾਲ ਬਾਰਡਰ ਦੇ ਉੱਤੇ ਦੇਸ਼ ਦੀ ਰਾਖੀ ਕਰਦਾ ਹੋਇਆ ਤਿਰੰਗੇ ਦੇ ਵਿੱਚ ਜੇਕਰ ਲਿਪਟ ਕੇ ਘਰ ਨੂੰ ਆਇਆ ਤੇ ਫਿਰ ਦੱਸੋ, ਕੋਈ ਇੱਕ, ਸਿਰਫ ਇੱਕ ਟਿੱਪਣੀ ਦੇ ਰੂਪ ਵਿੱਚ ਦੱਸ ਦਿਓ। ਪਰ ਜੇਕਰ ਨਹੀਂ ਇਹੋ ਜਿਹੀਆਂ ਗੱਲਾਂ ਤੇ ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਿਆ ਵੀ ਨਾ ਕਰੋ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਰਵੇ, ਡੱਲੇਵਾਲ ਸਾਹਿਬ ਦੀ ਉਮਰ ਲੰਮੀ ਹੋਵੇ ਤੇ ਕਿਸਾਨੀ ਮੰਗਾਂ ਸਾਰੀਆਂ ਪੂਰੀਆਂ ਹੋ ਜਾਣ। ਬਹੁਤ ਮਿਹਰਬਾਨੀ।